ਇਹ ਲੋਕ ਖੰਨਾ ਦੀ ਜਿਹੜੀ ਬਾੜੇ ਅੰਸਰਾਂ ਦੇ ਖਿਲਾਫ ਮਹਿਨ ਜਾਰੀ ਰਹਿੰਦੀ ਉਹਦੇ ਨੂੰ ਸਾਨੂੰ ਕੱਲ ਵੱਡੀ ਸਫਲਤਾ ਮਿਲੀ ਜਦੋਂ ਬਰਾਹਾ ਥਾਣੇ ਦੀ ਪੁਲਿਸ ਨੂੰ ਅੰਦਰ ਦੇ ਸੁਪਰਵੀਜ਼ਨ ਆਫ ਐਸਪੀਡੀ ਸੌਰਵ ਚੰਦਰਜੀ ਡੀਐਸਪੀ ਫਾਈਲ ਨਿਖੇ ਐਸਐਚਓ ਬਰਾਹਾ ਇੰਸਪੈਕਟਰ ਰੋਮੀ ਕਨਾਨੀ ਟੀਮ ਨੂੰ ਕੱਲ ਇੱਕ ਅੰਤਰਰਾਜੀ ਨਸ਼ਾ ਸਪਲਾਈ ਕਰਨ ਵਾਲੇ ਨਸ਼ਾ ਤਸਕਰ ਸਾਡੇ ਕਾਬੂ ਆਏ ਜਿਹਦੇ ਚੋਂ ਸਾਨੂੰ 5 ਕੁਇੰਟਲ 50 ਕਿਲੋ ਫੁੱਗੀ ਚੂਰਾ ਬੋਸ ਬਰਾਮਦ ਹੋਇਆ ਇਹ ਜੀ ਡੀਟੇਲਸ ਮੈਂ ਦੱਸਣਾ ਚਾਹੁੰਦਾ ਹਾਂ ਕਿ ਸਾਨੂੰ ਅ ਕੱਲ ਸਾਡੀ ਜਿਹੜੀ ਬਰਾਹਾ ਬਰਾਹਾ ਥਾਣਾ ਦੀ ਪੁਲਿਸ ਪਾਰਟੀ ਹੈ ਉਹਨਾਂ ਨੂੰ ਨਾਕਾਬੰਦੀ ਦੇ ਦੌਰਾਨ ਕਦੋਂ ਚੌਕ अर्ਲੀ ਮਾਰਨਿੰਗ ਤੇ ਇੱਕ ਇਨਪੁਟ ਤੋਂ ਇਤਲਾਮ ਮਿਲੀ ਸੀ ਕਿ ਕੁਲਵਿੰਦਰ ਸਿੰਘ ਵਾਸੀ ਪਿੰਡ ਮਹਿਲਗੰਜ ਜ਼ਿਲ੍ਹਾ ਲਕੀਨ ਤੋਂ ਡਿਊਟੀ ਦਾ ਵਿਅਕਤੀ ਹੈ ਜੋ ਟਰੱਕ ਨੰਬਰ PP10 HQ 9215 ਦਾ ਕਲੀਨਰ ਹੈ ਇੱਕ ਟਰੱਕ ਪਿੰਡ ਗੁਆਣੀ ਸਾਡੇ ਏਰੀਆ ਦਾ ਹੀ ਹੈਗਾ ਜੋ ਜਿਹੜਾ ਟਰੱਕ ਹੈ ਇਹਦੇ ਚ ਫੁੱਕੀ ਚੂਰਾ ਪੋਸਤ ਭਾਰੀ ਮਾਤਰਾ ਚ ਹੈਗਾ ਤੇ ਇਹਨੂੰ ਵੇਚਣ ਲਈ ਆਪਣੇ ਨੈਸ਼ਨਲ ਹਾਈਵੇ ਤੇ ਖੜਾ ਹੈ ਤੇ ਇਸ ਇਨਪੁਟ ਦੇ ਬੇਸ ਤੇ ਦਰਾਹਾ ਪੁਲਿਸ ਨੇ ਇੱਕ ਐਫ ਆਈ ਆਰ ਲੌਂਚ ਕੀਤਾ ਐਫ ਆਈ ਆਰ ਨੰਬਰ 0 ਅੰਡਰ 156185 ਐਨ ਡੀ ਪੀ ਐਸ ਐਟ ਤੇ ਪਰਚਾ ਦਰਸ਼ ਕਰਕੇ ਅੱਗੇ ਕਮੀਲ ਜਿਹੜੀ ਕਬਜ਼ਾ ਤਮੀਨ ਚ ਲੈਂਦੇ ਗਏ ਡਿਊਰਿੰਗ ਇਨਵੈਸਟੀਗੇਸ਼ਨ ਸਾਡੇ ਡੀਐਸਪੀ ਫਾਈਲ ਇਹਨਾਂ ਦੀ ਨਿਗਰਾਨੀ ਚ ਜਦੋਂ ਪ੍ਰਕਿਰਤੀ ਪੂਰੀ ਛਾਂਗਿੰਗ ਕੀਤੀ ਗਈ ਉਹਦੇ ਚ ਸਾਨੂੰ 5.50 ਕਿਲੋਗ੍ਰਾਮ ਕੁੱਪੀ ਚੂਰਾ ਕੋਸ ਕਰਾਉਣੀ ਗਈ ਜੋ ਹੈਵੀ ਕਮਰਸ਼ੀਅਲ ਕੁਆਂਟੀਟੀ ਹੋਣੀ ਹੈ ਔਰ ਜਿਹੜਾ ਉਹਦਾ ਡਰਾਈਵਰ ਹੈ ਉਹ ਤਾਂ ਮੌਕੇ ਤੇ ਨਹੀਂ ਮਿਲੇਗਾ ਪਰ ਟੋਰੀ ਅਮੋ ਅਸੀਂ ਦਫੀਕਸ਼ਨ ਲਾਮਿਨੇਟ ਕਰਾਂਗੇ ਤੇ ਇਸ ਤੋਂ ਪਿੱਛੇ ਵੀ ਜੇ ਕੋਈ ਹੋਰ बिकॉज ਇਟਸ ਅ ਵੈਰੀ ਹੈਵੀ ਕੁਆਂਟੀਟੀ ਤਾਂ ਅਸੀਂ ਪਤਾ ਕਰਾਂਗੇ ਵੀ ਇਹਦੇ ਚ ਹੋਰ ਕਿੱਥੇ ਕਿੱਥੇ ਨਾਲ ਸਪਲਾਈ ਕਰਨਾ ਸੀ ਹੁਣ ਤੱਕ ਪ੍ਰੀਲੀਮਨਰੀ ਪਤਾ ਲੱਗਿਆ ਕਿ ਜਿਹੜੀ ਕੁੱਪੀ ਹੈ ਇਹ ਪਿੱਛੋਂ ਵੈਸਟ ਬੰਗਾਲ ਤੋਂ ਲੈ ਕੇ ਆਏ ਹੈ ਅੱਗੇ ਕਿਤੇ ਕਿਤੇ ਸਪਲਾਈ ਕਰਨਾ ਸੀ ਇਹ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਬਟ ਸਿንስ ધ ਰਿਕਵਰੀ ਇਸ ਹੂਸ ਸੋ ਅਸੀਂ ਦੇਖਾਂਗੇ ਕਿੱਥੇ ਕਿੱਥੇ ਜਾਣਾ ਸੀ ਤੇ ਫਿਰ ਪਿੱਛੇ ਨਾਲ ਦੇ ਕੀ ਲਿੰਕ ਹਨ ਇਹਨਾਂ ਦਾ ਪਹਿਲਾਂ ਵੀ ਕੋਈ ਫੈਮ ਬਦੂ ਮੈਂ ਸਟਾਰਟ ਨਹੀਂ ਜੀ ਜਿਹੜਾ ਇਹ ਕੁਲਵਿੰਦਰ ਹੈ ਇਹਦੇ ਤੇ ਹੁਣ ਤੱਕ ਜੋ ਸਾਨੂੰ ਪਤਾ ਲੱਗਿਆ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਬਾਕੀ ਲੈਟਸ ਸੀ ਡਰਾਈਵਰ ਨੂੰ ਜਦੋਂ ਅਸੀਂ ਪਰਦੇ ਉਤੋਂ ਸ਼ਾਇਦ ਹੋਰ ਨਹੀਂ ਪਤਾ ਲੱਗਦਾ ਰਿਮਾਂਡਰ ਰਿਮਾਂਡ ਜੀ ਅੱਜ ਇਹਨੂੰ ਪੇਸ਼ ਕਰਾਂਗੇ ਤੇ ਲੈਟਸ ਸੀ